ਤੁਸੀਂ ਬੇਲਰ ਨਾ ਚਲਾਉਣ ਦਾ ਫੈਸਲਾ ਕੀਤਾ, ਉਹ ਕੀ ਕਾਰਨ ਰਹੇ ਆ ਜੀ?
ਮੇਰਾ ਨਾਮ ਸੁਨੀਲ ਕੁਮਾਰ ਹੈ, ਮੰਡੀ ਰੋੜਾਲ ਦਾ ਮੈਂ ਸਾਬਕਾ ਸਰਪੰਚ ਹਾਂ, ਡਿਸਟ੍ਰਿਕਟ ਫਾਜ਼ਿਲਕਾ ਤੋਂ ਬਿਲੋਂਗ ਕਰਦਾ। ਸਭ ਇੰਨਾ ਵੱਡਾ ਪੈਸਾ ਖਰਚ ਕਰਕੇ, ਤਕਰੀਬਨ ਇੱਕ ਬੇਲਰ ਤੇ 30 ਤੋਂ 40 ਲੱਖ ਰੁਪਏ ਖਰਚ ਆਉਂਦਾ ਹੈ। ਬੇਲਰ ਨਾ ਚਲਾਉਣਾ ਫਿਲਹਾਲ ਸਾਡੀ ਮਜਬੂਰੀ ਹੈ, ਕਿਉਂਕਿ ਕਿਸੇ ਵੀ ਕੰਮ ਨੂੰ ਕਰਨ ਵਾਸਤੇ ਜੇਕਰ ਸਾਨੂੰ ਕੰਮ ਕਰਨ ਦੇ ਦਰਮਿਆਨ ਲਾਸ ਹੁੰਦਾ ਹੈ, ਤਾਂ ਕੋਈ ਵੀ ਕੰਮ ਕਰਨਾ ਕਿਸੇ ਵਾਸਤੇ ਵੀ ਆਸਾਨ ਨਹੀਂ। ਕਈ ਸਾਲਾਂ ਤੋਂ ਜਿਹੜਾ ਆਪਣੇ ਬੇਲਰ ਮਾਲਕਾਂ ਨੂੰ ਇਸ ਗੱਲ ਦੀ ਦਿੱਕਤ ਆਉਂਦੀ, ਕਿਉਂਕਿ ਬੇਲਰ ਮਾਲਕਾਂ ਨੇ ਜਿਹੜੀ ਪਰਾਲੀ ਇਕੱਠੀ ਕਰਨੀ ਹੁੰਦੀ, ਇਹ ਜ਼ਿਆਦਾਤਰ ਪਾਵਰ ਪਲਾਂਟਾਂ ਨੂੰ ਦਿੱਤੀ ਜਾਂਦੀ ਹੈ। ਜਿਹੜੇ ਆਪਣੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਪਾਵਰ ਪਲਾਂਟ ਕੋਈ ਨਹੀਂ, ਪਰ ਇੱਥੇ ਫਾਜ਼ਿਲਕਾ ਦੇ ਵਿੱਚ ਸਾਡੇ ਪਾਵਰ ਪਲਾਂਟਾਂ ਵੱਲੋਂ ਡੰਪ ਲਾਏ ਜਾਂਦੇ ਨੇ। ਤਾਂ ਸਾਡੇ ਨੇੜੇ ਸੇਤੀਆ ਪੇਪਰ ਮਿਲ ਹੈ, ਗੱਦਾ ਡੋਬ ਦੇ ਵਿੱਚ ਇੱਕ ਪਲਾਂਟ ਹੈ, ਹੋਰ ਵੀ ਇੰਡਸਟਰੀਆਂ ਜਿਹੜੀਆਂ ਹੈਗੀਆਂ ਨੇ, ਉਹ ਜਿਹੜੀ ਪਰਾਲੀ ਨੂੰ ਬਾਲਣ ਦੇ ਰੂਪ ਦੇ ਵਿੱਚ ਯੂਜ਼ ਕਰਦੀ ਹੈ। ਤਾਂ ਸਾਨੂੰ ਉਹਦਾ ਰੇਟ ਸਹੀ ਨਾ ਮਿਲਣ ਕਰਕੇ ਤਾਂ ਕੁਝ ਹੋਰ ਜਿਹੜੀਆਂ ਉਹਨਾਂ ਵੱਲੋਂ ਸਾਨੂੰ ਸਖਤ ਜਿਹੜੀਆਂ ਉਹ ਮਤਲਬ ਉਹਨਾਂ ਵੱਲੋਂ ਨਿਯਮ ਬਣਾਏ ਜਾਂਦੇ, ਜਿਹੜੇ ਕਿ ਸਾਡੇ ਵਾਸਤੇ ਉਹਨੂੰ ਪੂਰਾ ਕਰ ਪਾਉਣਾ ਔਖਾ ਹੁੰਦਾ, ਜਿਹਦੀ ਵਜ੍ਹਾ ਕਰਕੇ ਇੱਕ ਵਾਰ ਬੇਲਰ ਐਸੋਸੀਏਸ਼ਨ ਪੂਰੇ ਪੰਜਾਬ ਦੀ ਨੇ ਬੇਲਰ ਨਾ ਚਲਾਉਣ ਦਾ ਫੈਸਲਾ ਕੀਤਾ ਹੈ।
ਠੀਕ ਹੈ ਜੀ। ਤਾਂ ਤੁਹਾਡਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਔਰ ਪ੍ਰਦੂਸ਼ਣ ਕੰਟਰੋਲ ਬੋਰਡ ਨਾਲ ਕੋਈ ਸੰਪਰਕ ਨਹੀਂ ਹੋਇਆ ਜੀ?
ਨਹੀਂ, ਸਾਡੀ ਪਰਸੋਂ ਜ਼ਿਲ੍ਹਾ ਪ੍ਰਸ਼ਾਸਨ ADC ma'am ਨਾਲ ਮੀਟਿੰਗ ਹੋਈ ਹੈ। ਉਦੋਂ ਐਕਸੀਨ ਸਾਹਿਬ ਆਪਣੇ ਪ੍ਰਦੂਸ਼ਣ ਕੰਟਰੋਲ ਬੋਰਡ, ਉਹਨਾਂ ਨੇ ਵੀ ਉੱਥੇ ਮਤਲਬ ਸ਼ਿਰਕਤ ਕੀਤੀ ਸੀ ਉਸ ਪ੍ਰੋਗਰਾਮ ਦੇ ਵਿੱਚ ਜੀ। ਤਾਂ ਉਹਨਾਂ ਨੇ ਉਹ ਮਤਲਬ ਇਹ ਸਾਨੂੰ ਭਰੋਸਾ ਦਿੱਤਾ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੇ ਇੱਥੋਂ ਮਤਲਬ ਕਿ ਜ਼ਿਲ੍ਹੇ ਤੋਂ ਬਾਹਰ ਦੇ ਮਤਲਬ ਫੈਕਟਰੀਆਂ ਵਾਲੇ ਡੰਪ ਲਾਉਂਦੇ ਆ, ਉਹਨਾਂ ਨਾਲ ਤਾਲਮੇਲ ਬਣਾ ਕੇ ਤੁਹਾਡੀ ਇੱਕ ਮੀਟਿੰਗ ਕਰਾ ਕੇ ਤੁਹਾਡਾ ਜਿਹੜਾ ਉਹ ਰੇਟ ਫਾਈਨਲ ਕਰਵਾ ਦਿੱਤਾ ਜਾਏਗਾ ਤੇ ਤਾਂ ਕਿ ਜਿਹੜੇ ਸਮੇਂ ਸਿਰ ਰਹਿੰਦੇ ਆ ਉਹ ਬੇਲਰ ਚਲਾਏ ਜਾ ਸਕਣ।
ਜਿਵੇਂ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਤਾਂ ਜੇਕਰ ਬੇਲਰ ਨਹੀਂ ਚੱਲਦੇ ਤਾਂ ਜਿਹੜੀ ਮੰਨ ਲਓ ਆਪਣੇ ਪ੍ਰਦੂਸ਼ਣ ਜ਼ਿਆਦਾ ਹੋ ਜਾਏਗਾ, ਕਿਸਾਨਾਂ ਦਾ ਕੋਈ ਹੋਰ ਹੱਲ ਨਹੀਂ ਰਹਿਣਾ। ਉਹ ਮੰਨ ਲਓ ਜੇ ਨਹੀਂ ਪਰਾਲੀ ਚੱਕੀ ਜਾਂਦੀ ਤਾਂ ਅੱਗ ਤੋਂ ਸਿਵਾ ਉਹਨਾਂ ਦੇ ਕੋਲੇ ਕੋਈ ਹੱਲ ਨਹੀਂਗਾ।
ਜੀ।
ਤਾਂ ਉਹ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੇ ਖਾਸ ਕਰਕੇ ਫੈਕਟਰੀ ਮਾਲਕਾਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ, ਐਜ਼ ਏ ਬੇਲਰ ਮਾਲਕ ਹੋਣ ਦੇ ਨਾਤੇ, ਵੀ ਜੇ ਸਪੋਜ਼ ਕਰੋ ਅਗਰ ਤੁਸੀਂ ਇੱਕ ਵਾਜਬ ਰੇਟ ਮਤਲਬ ਬੇਲਰ ਮਾਲਕਾਂ ਨੂੰ ਨਹੀਂ ਦਿੰਦੇ ਜੀ, ਤਾਂ ਮਜਬੂਰਨ ਵਸ਼ ਉਹ ਬੇਲਰ ਬੰਦ ਕਰਨਗੇ। ਅਗਰ ਬੇਲਰ ਬੰਦ ਕਰਨਗੇ ਤਾਂ ਸਿੱਧਾ ਸਿੱਧਾ ਜਿਹੜਾ ਉਹ ਨੁਕਸਾਨ ਜਿਹੜਾ ਉਹ ਪੰਜਾਬ ਦੀ ਐਨਵਾਇਰਮੈਂਟ ਤੇ ਪਵੇਗਾ, ਤੇ ਉਹਦਾ ਜੇ ਪੰਜਾਬ ਦੀ ਐਨਵਾਇਰਮੈਂਟ ਤੇ ਨੁਕਸਾਨ ਹੋਵੇਗਾ ਤੇ ਉਹ ਸਮਝੋ ਸਾਡੇ ਦੇਸ਼ ਦੀ ਇਕਨੋਮੀ ਦਾ ਨੁਕਸਾਨ ਹੈ। ਅਗਰ ਬੇਲਰ ਨਹੀਂ ਚੱਲਣਗੇ ਤਾਂ ਉਹ ਜਿਹੜਾ ਬੇਲਰ ਮਾਲਕ ਕੰਮ ਨਹੀਂ ਕਰੇਗਾ, ਕਿਉਂਕਿ ਉਹਦੇ ਨਾਲ 30 ਤੋਂ 40 ਬੰਦੇ ਇੱਕ ਬੇਲਰ ਦੇ ਨਾਲ ਜੁੜੇ ਹੁੰਦੇ ਆ, ਤਾਂ ਫਾਈਨੈਂਸ਼ੀਅਲੀ ਤੌਰ ਤੇ ਨੁਕਸਾਨ ਉਹਨਾਂ ਜਿਹੜੇ ਮਜ਼ਦੂਰ ਬੰਦਿਆਂ ਦੇ ਵੀ ਹੋਵੇਗਾ।
ਐਡਵਾਂਸ ਏਰੀਆ ਅੰਮ੍ਰਿਤਸਰ ਏਰੀਆ ਦੇ ਵਿੱਚ ਤਾਂ ਤਕਰੀਬਨ ਝੋਨਾ ਬਾਸਮਤੀ ਆ ਗਈ ਆ, ਤਾਂ ਜਿਹੜੇ ਆਪਣੇ ਥੋੜਾ ਜਿਹਾ ਫਾਜ਼ਿਲਕਾ ਦਾ ਇਧਰ ਅਬੋਹਰ ਏਰੀਆ ਥੋੜਾ ਜਿਹਾ ਲੇਟ ਆ, ਤਾਂ ਕਿੰਨੇ ਕੁ ਦਿਨਾਂ ਤੱਕ ਇਧਰ ਕੰਮ ਚੱਲਣ ਦੀ ਸੰਭਾਵਨਾ ਜੀ?
ਅਗਰ ਅੰਮ੍ਰਿਤਸਰ ਦੀ ਗੱਲ ਕਰੀਏ, ਕਿਉਂਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਕੰਮ ਕਰਦੇ ਹਾਂ, ਭਾਵੇਂ ਵੀ ਅਸੀਂ ਫਾਜ਼ਿਲਕਾ ਡਿਸਟ੍ਰਿਕਟ ਨਾਲ ਸੰਬੰਧ ਰੱਖਦੇ ਹਾਂ, ਸਾਡੇ ਬੇਲਰ ਜਦੋਂ ਫਾਜ਼ਿਲਕਾ ਫਸਲ ਪੱਕ ਜਾਂਦੀ ਹੈ, ਉਸ ਤੋਂ ਬਾਅਦ ਫਾਜ਼ਿਲਕਾ ਹੀ ਕੰਮ ਕਰਦੇ ਨੇ। ਫਾਜ਼ਿਲਕਾ ਦੇ ਵਿੱਚ ਤਕਰੀਬਨ ਇੱਕ ਹਫ਼ਤੇ ਬਾਅਦ ਜਿਹੜੀ 1509 ਹੈ ਜਾਂ ਪਰਮਲ ਦੀ ਆਪਾਂ ਗੱਲ ਕਰੀਏ ਤੇ ਉਹਦੀ ਕਟਾਈ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ। ਚਾਹੇ ਉਹ ਬੇਸ਼ੱਕ ਰਕਬਾ ਬਾਕੀ ਰਕਬੇ ਦੇ ਮੁਤਾਬਕ ਥੋੜਾ ਹੈ, ਪਰ ਫਿਰ ਵੀ ਮਤਲਬ ਪਰਾਲੀ ਜਿਹੜੀ ਹੋਵੇਗੀ, ਉਹਨੂੰ ਰੀਪਰ ਮਾਰਨ ਤੋਂ ਬਾਅਦ ਜੇਕਰ ਅਸੀਂ 2-4 ਦਿਨ ਦੇ ਵਿੱਚ ਉਹਨੂੰ ਨਹੀਂ ਚੁੱਕਦੇ, ਕਿਸਾਨ ਨੇ ਕੋਈ ਅਗੇਤੀ ਫਸਲ ਬੀਜਣੀ ਹੁੰਦੀ ਤੇ ਉਹਦੀ ਅੱਗ ਲਾਣਾ ਮਜਬੂਰੀ ਹੈ। ਅਗਰ ਅਸੀਂ ਸਹੀ ਇਹਦਾ ਮਤਲਬ ਢੁਕਵਾਂ ਹੱਲ ਪਰਾਲੀ ਦਾ ਅਗਰ ਚਾਹੁੰਦੇ ਹਾਂ, ਤਾਂ ਸਿਰਫ ਤੇ ਸਿਰਫ, ਹਾਲਾਂਕਿ ਇੰਪਲੀਮੈਂਟ ਸਰਕਾਰ ਹੋਰ ਤਰ੍ਹਾਂ ਦੇ ਦਿੰਦੀ ਹੈ, ਪਰ ਉਹ ਇੰਨੇ ਜ਼ਿਆਦਾ ਕੋਸਟਲੀ ਤੇ ਇੰਨੇ ਜ਼ਿਆਦਾ ਹੈਵੀ ਨੇ, ਉਹਨਾਂ ਵਾਸਤੇ ਟਰੈਕਟਰ ਉਹ ਕਿਸਾਨਾਂ ਦੇ ਕੋਲ ਨਹੀਂ ਹੈਗੇ। ਇਹਦਾ ਇੱਕੋ ਇੱਕ ਹੱਲ ਹੈ, ਇਹ ਬੇਲਿੰਗ ਹੋ ਕੇ ਖੇਤ ਦੇ ਵਿੱਚੋਂ ਜਿਹੜੀ ਬਾਹਰ ਚਲੀ ਜਾਂਦੀ, ਤਕਰੀਬਨ 1 ਕਿੱਲੇ ਦੇ ਵਿੱਚੋਂ 8-10 ਹਜ਼ਾਰ ਰੁਪਏ ਦਾ ਬੇਲਰ ਮਾਲਕ ਨੂੰ ਉਹਦੀ ਮਤਲਬ ਕਿ ਆਮਦਨ ਮਿਲ ਜਾਂਦੀ ਹੈ।
ਠੀਕ ਹੈ।
ਤੇ ਉਹ ਆਮਦਨ ਮਿਲਣ ਦੇ ਨਾਲ ਜ਼ਿਮੀਦਾਰ ਦਾ ਉਹ ਉਲਟਾ ਜ਼ਿਮੀਦਾਰ ਉਹਦੀ ਮਦਦ ਕਰਦਾ, ਫਾਈਨੈਂਸ਼ੀਅਲੀ ਹੈਲਪ ਵੀ ਕਰਦਾ ਹੈ। ਤਾਂ ਉਹਦੇ ਵਿੱਚ ਕੀ ਕਿਸਾਨ ਨੂੰ ਵੀ ਜਿਹੜੀ ਉਹਦੀ ਬਿਜਾਈ ਕਰਨ ਦੇ ਵਿੱਚ ਆਸਾਨੀ ਹੁੰਦੀ ਹੈ ਤੇ ਬੇਲਰ ਮਾਲਕ ਨੂੰ ਦੋ ਪੈਸੇ ਉਹਦੇ ਚ ਆਮਦਨ ਹੋ ਜਾਂਦੀ ਹੈ।
ਤਾਂ ਤੁਹਾਡਾ ਜਿਹੜਾ ਸਾਰੀ ਯੂਨੀਅਨ ਆ, ਤੁਹਾਡਾ ਸਾਥ ਦੇ ਰਹੀ ਹੈ ਜੀ ਇਸ ਮੁੱਦੇ ਤੇ ਜੀ?
ਮੈਂ ਫਾਜ਼ਿਲਕਾ ਜਿਹੜੀ ਸਾਡੀ ਯੂਨੀਅਨ 11 ਮੈਂਬਰੀ ਕਮੇਟੀ ਬਣੀ, ਮੈਂ ਉਹਦਾ ਐਕਟਿਵ ਮੈਂਬਰ ਹਾਂ ਤੇ ਬਿਲਕੁਲ ਸਾਡੇ ਕੋਲ 125 ਦੇ ਕਰੀਬ ਬੇਲਰ ਹੈ। ਸਾਡੇ ਫਾਜ਼ਿਲਕਾ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰ ਨੇ, ਸਾਡੀ ਸਮੇਂ-ਸਮੇਂ ਤੇ ਜਿਹੜੀ ਪਰਸੋਂ ਵੀ ਸਾਡੀ ਮੀਟਿੰਗ ਹੋਈ ਹੈ, ਤਾਂ ਤਕਰੀਬਨ ਸਾਡੇ ਬੰਦੇ ਪਾਰਟਿਸਿਪੇਟ ਉਹਦੇ ਵਿੱਚ ਕਰਦੇ ਨੇ। ਤਾਂ ਫਿਲਹਾਲ ਤੇ ਸਾਡੀ ਯੂਨੀਅਨ ਦੇ ਲੋਕ ਸਾਰੇ ਸਾਡੇ ਨਾਲ ਨੇ ਜੀ।
ਠੀਕ ਹੈ ਜੀ, ਧੰਨਵਾਦ।